ਵੈਸੇ ਤਾਂ ਭਾਰਤੀਆਂ ਲਈ ਅਤੇ ਖਾਸ ਕਰ ਪੰਜਾਬੀਆਂ ਲਈ ਵਿਦੇਸ਼ਾਂ ਵਿੱਚ ਪ੍ਰਵਾਸ ਕਰਨ ਪੱਖੋਂ ਕੈਨੇਡਾ ਇੱਕ ਮਨਪਸੰਦ ਦੇਸ਼ ਬਣ ਕੇ ਸਾਹਮਣੇ ਆਉਂਦਾ ਰਿਹਾ ਹੈ, ਪਰ ਹੁਣ ਕੈਨੇਡਾ ਦੇ ਨਾਲ-ਨਾਲ ਇੱਕ ਹੋਰ ਦੇਸ਼ ਵੱਲ ਵੀ ਭਾਰਤੀਆਂ ਅਤੇ ਪੰਜਾਬੀਆਂ ਦਾ ਕਾਫੀ ਰੁਝਾਨ ਹੋ ਰਿਹਾ ਹੈ ਅਤੇ ਇਹ ਇਲਾਕਾ ਹੈ ਦੁਬਈ ਦਾ ਇਲਾਕਾ, ਜਿਸ ਵੱਲ ਕਾਫੀ ਵੱਡੀ ਗਿਣਤੀ ਵਿੱਚ ਲੋਕੀ ਵਸਣ ਲਈ ਤਿਆਰੀ ਕਰ ਰਹੇ ਨੇ। ਰਈਸ ਭਾਰਤੀ ਦੁਬਈ ਵਿੱਚ ਬਕਾਇਦਾ ਮਕਾਨ ਅਤੇ ਫਲੈਟ ਵੀ ਖਰੀਦ ਰਹੇ ਵੇਖੇ ਜਾ ਰਹੇ ਨੇ। ਇਸ ਰੁਝਾਨ ਦਾ ਸਿਹਰਾ ਮਈ ਦੋ ਹਜ਼ਾਰ ਉੱਨੀ ਵਿੱਚ ਲਾਗੂ ਸੰਯੁਕਤ ਅਰਬ ਅਮੀਰਾਤ ਦੀ ਗੋਲਡਨ ਵੀਜ਼ਾ ਸਕੀਮ ਨੂੰ ਦਿੱਤਾ ਜਾ ਰਿਹਾ ਹੈ, ਜਿਸ ਸਦਕਾ ਭਾਰਤੀ ਲੋਕ ਯੂਏਈ ਅਤੇ ਦੁਬਈ ਵੱਲ ਵਹੀਰਾਂ ਘੱਤ ਰਹੇ ਨੇ। ਇਸ ਸੰਬੰਧੀ ਅੰਕੜੇ ਇਹ ਦੱਸਦੇ ਨੇ ਕਿ ਸਾਲ ਵੀਹ ਸੌ ਬਾਈ ਵਿੱਚ ਰਈਸ ਅਤੇ ਸਰਦੇ ਪੁੱਜਦੇ ਭਾਰਤੀਆਂ ਨੇ ਦੁਬਈ ਵਿੱਚ ਸਾਢੇ ਪੈਂਤੀ ਹਜ਼ਾਰ ਕਰੋੜ ਰੁਪਏ ਤੋਂ ਉੱਪਰ ਦੇ ਘਰ ਅਤੇ ਮਕਾਨ ਖਰੀਦੇ ਨੇ। ਇਹ ਉਸ ਤੋਂ ਪਿਛਲੇ ਸਾਲ ਯਾਨੀ ਕਿ ਸਾਲ ਵੀਹ ਸੌ ਇੱਕੀ ਵਿੱਚ ਇਸ ਸੰਬੰਧੀ ਖਰਚੀ ਗਈ ਰਕਮ ਤੋਂ ਦੁੱਗਣੀ ਰਕਮ ਬਣਦੀ ਹੈ। ਦੁਬਈ ਵਿੱਚ ਘਰ ਅਤੇ ਦੁਕਾਨਾਂ ਦੇ ਖਰੀਦਦਾਰਾਂ ਵਿੱਚੋਂ ਚਾਲੀ ਫੀਸਦੀ ਭਾਰਤ ਤੋਂ ਆਉਂਦੇ ਨੇ, ਜੋ ਵਧੇਰੇ punjab, Delhi N C R, Hyderabad, Surat ਅਤੇ ਅਹਿਮਦਾਬਾਦ ਵਰਗੇ ਸ਼ਹਿਰਾਂ ਨਾਲ ਸੰਬੰਧਿਤ ਹੁੰਦੇ ਨੇ। ਭਾਰਤ ਦੇ ਅਮੀਰ ਲੋਕਾਂ ਅੰਦਰ ਦੁਬਈ ਵਸਣ ਦੀ ਰਫ਼ਤਾਰ ਇੰਨੀ ਵਧੀ ਹੈ ਕਿ ਬੀਤੇ ਦੋ ਢਾਈ ਸਾਲਾਂ ਦੌਰਾਨ ਦੁਬਈ ਵਿੱਚ ਭਾਰਤ ਦਾ ਇੱਕ ਨਵਾਂ ਸ਼ਹਿਰ ਬਣ ਗਿਆ ਲੱਗਦਾ ਹੈ। ਉਂਝ ਵੀ ਪਹਿਲੇ ਲਾਕਡਾਊਨ ਦੇ ਬਾਅਦ ਤੋਂ ਦੇਸ਼ ਦੁਨੀਆ ਵਿੱਚ ਘੁੰਮਣ ਦੀਆਂ ਵਧੀਆਂ ਪਾਬੰਦੀਆਂ ਦਰਮਿਆਨ ਦੁਬਈ ਇੱਕ ਬਹੁਤ ਵਧੀਆ ਟਿਕਾਣਾ ਬਣ ਕੇ ਉੱਭਰਿਆ, ਜਿੱਥੇ ਪਾਬੰਦੀਆਂ ਬਹੁਤ ਘੱਟ ਲੱਗੀਆਂ ਸਨ। ਲਾਕਡਾਊਨ ਦੇ ਦੌਰਾਨ ਭਾਰਤੀਆਂ ਦੀ ਕੁਝ ਦਿਨਾਂ ਦੀ ਰਿਹਾਇਸ਼ ਹੌਲੀ-ਹੌਲੀ ਉੱਥੇ ਪੱਕੀ ਹੋਣ ਲੱਗੀ ਹੈ ਤੇ ਰੁਝਾਨ ਹੁਣ ਤੱਕ ਚੱਲ ਰਿਹਾ ਹੈ। ਇਸ ਪਿੱਛੇ ਇੱਕ ਵੱਡਾ ਕਾਰਨ ਇਹ ਸਾਫ਼ ਉੱਭਰ ਕੇ ਸਾਹਮਣੇ ਆਉਂਦਾ ਹੈ ਕਿ ਇੱਕ ਉਹ ਸਮਾਂ ਸੀ ਜਦੋਂ ਦੁਨੀਆ ਦੇ ਵਧੇਰੇ ਦੇਸ਼ਾਂ ਨੇ ਬਾਹਰਲੇ ਲੋਕਾਂ ਲਈ ਆਪਣੇ ਦਰਵਾਜ਼ੇ ਬੰਦ ਕਰਨੇ ਸ਼ੁਰੂ ਕਰ ਦਿੱਤੇ ਸੀ, ਤਾਂ ਉਸ ਵੇਲੇ ਸੰਯੁਕਤ ਅਰਬ ਅਮੀਰਾਤ ਨੇ ਦੌਲਤਮੰਦਾਂ, ਸਟੂਡੈਂਟ ਯਾਨੀ ਵਿਦਿਆਰਥੀਆਂ, ਡਾਕਟਰਾਂ ਅਤੇ ਕੁਝ ਹੋਰ ਨੌਕਰੀ ਪੇਸ਼ਾ ਵਿਦੇਸ਼ੀਆਂ ਨੂੰ ਸੱਦਣ ਲਈ ਲਾਲ ਗਲੀਚੇ ਵਿਛਾ ਦਿੱਤੇ ਅਤੇ ਖੁੱਲ੍ਹੇ ਬੂਹਿਆਂ ਨਾਲ ਸਭ ਦਾ ਸਵਾਗਤ ਕੀਤਾ। ਨਵੇਂ ਨਕੋਰ ਮਿਊਜ਼ੀਅਮ ਅਤੇ ਸ਼ਾਪਿੰਗ ਮਾਲ ਦਰਮਿਆਨ ਘੱਟ ਦੂਰੀ, ਖੁਸ਼ਨੁਮਾ ਆਬੋ-ਹਵਾ ਅਤੇ ਸੋਮਵਾਰ ਤੋਂ ਸ਼ੁੱਕਰਵਾਰ ਦੇ ਕੰਮਕਾਜ ਦੇ ਰੁਝਾਨ ਨੇ ਭਾਰਤੀਆਂ ਦੀ ਦੁਬਈ ਵੱਲ ਨੂੰ ਖਿੱਚ ਵਧਾਈ। ਇਸ ਤੋਂ ਪਹਿਲਾਂ ਮਈ ਵੀਹ ਸੌ ਉੱਨੀ ਵਿੱਚ ਦੁਬਈ ਨੇ ਗੋਲਡਨ ਵੀਜ਼ਾ ਸਕੀਮ ਲਾਗੂ ਕੀਤੀ ਸੀ ਅਤੇ ਅਗਲੇ ਛੇ ਮਹੀਨਿਆਂ ਵਿੱਚ ਹੀ ਲਗਭਗ ਢਾਈ ਹਜ਼ਾਰ ਵਿਦੇਸ਼ੀਆਂ ਨੇ ਇਸ ਨੂੰ ਅਪਣਾ ਲਿਆ ਸੀ।
ਅਸਲ ਵਿੱਚ ਗੋਲਡਨ ਵੀਜ਼ਾ ਪ੍ਰਣਾਲੀ ਲਾਗੂ ਹੋਣ ਨਾਲ ਦਸ ਸਾਲ ਦੀ ਰਿਹਾਇਸ਼ੀ ਅਤੇ ਕਾਰੋਬਾਰੀ ਸਹੂਲਤ ਮਿਲਦੀ ਹੈ, ਜੋ ਬਾਹਰੋਂ ਆਉਣ ਵਾਲੇ ਲੋਕਾਂ ਨੂੰ ਸੋਨੇ ਉੱਤੇ ਸੁਹਾਗੇ ਵਾਂਗ ਲੱਗਦੀ ਹੈ। ਹਾਲਾਂਕਿ ਪੰਜ ਸਾਲ ਦਾ ਗੋਲਡਨ ਵੀਜ਼ਾ ਵੀ ਬਣਵਾਇਆ ਜਾ ਸਕਦਾ ਹੈ, ਪਰ ਲੋਕਾਂ ਦਾ ਰੁਝਾਨ ਦਸ ਸਾਲ ਦੇ ਵੀਜ਼ੇ ਵੱਲ ਜ਼ਿਆਦਾ ਨਜ਼ਰ ਆਉਂਦਾ ਹੈ। ਇਸ ਦੇ ਤਹਿਤ ਆਪਣੀ ਮਰਜ਼ੀ ਨਾਲ ਬੇਰੋਕ ਟੋਕ ਕੋਈ ਜਿੰਨੀ ਮਰਜ਼ੀ ਵਾਰ ਦੁਬਈ ਤੋਂ ਭਾਰਤ ਅਤੇ ਭਾਰਤ ਤੋਂ ਦੁਬਈ ਆ ਜਾ ਸਕਦਾ ਹੈ ਤੇ ਇਹ ਚੀਜ਼ ਵੀ ਵਿਦੇਸ਼ੀ ਲੋਕਾਂ ਨੂੰ ਕਾਫੀ ਖਿੱਚ ਰਹੀ ਹੈ। ਇਹ ਬਸ ਨਹੀਂ, ਕਾਰ ਅਤੇ ਬਾਈਕ ਖੁਦ ਚਲਾਉਣ ਲਈ ਤੁਰੰਤ ਡਰਾਈਵਿੰਗ ਲਾਇਸੈਂਸ ਵੀ ਉੱਥੇ ਬਣਾ ਕੇ ਦਿੱਤਾ ਜਾਂਦਾ ਹੈ। ਕਈ ਵੱਡੇ ਕਾਰਨ ਉੱਥੋਂ ਦਾ ਮਾਹੌਲ ਵੀ ਬਣ ਕੇ ਸਾਹਮਣੇ ਆਉਂਦੇ ਨੇ। ਦੁਬਈ ਵਿੱਚ ਇੰਨੀ ਸਾਫ਼ ਸਫਾਈ ਹੈ ਕਿ ਉੱਥੋਂ ਦੀਆਂ ਸੜਕਾਂ ਉੱਤੇ ਨੰਗੇ ਪੈਰ ਵੀ ਆਰਾਮ ਨਾਲ ਚੱਲਿਆ ਜਾ ਸਕਦਾ ਹੈ ਅਤੇ ਇਸ ਕੰਮ ਲਈ ਉੱਥੇ ਕਾਫੀ ਵਧੀਆ ਮਾਹੌਲ ਮਿਲਦਾ ਹੈ। ਵੈਸੇ ਤਾਂ ਦੁਬਈ ਦੇ ਇਲਾਵਾ Canada, America, New Zealand, Greece, Singapore, ਤੁਰਕੀ, ਜਰਮਨੀ, ਸਪੇਨ ਅਤੇ ਸਵਿਟਜ਼ਰਲੈਂਡ ਵਰਗੇ ਲਗਭਗ ਤੇਈ ਦੇਸ਼ਾਂ ਵਿੱਚ ਰਲਦੀ ਮਿਲਦੀ ਗੋਲਡਨ ਵੀਜ਼ਾ ਸਕੀਮ ਇਸ ਵੇਲੇ ਲਾਗੂ ਹੈ, ਪਰ ਭਾਰਤੀ ਲੋਕਾਂ ਦਾ ਹਾਲੀਆ ਰੁਝਾਨ ਦੁਬਈ ਵੱਲ ਅਤੇ ਸੰਯੁਕਤ ਅਰਬ ਅਮੀਰਾਤ ਵੱਲ ਵੱਧਦਾ ਹੋਇਆ ਵਿਖਾਈ ਦੇ ਰਿਹਾ ਹੈ ਅਤੇ ਇਸੇ ਕਰਕੇ ਭਾਰਤ ਦੇ ਵੱਡੀ ਗਿਣਤੀ ਸਰਦੇ ਪੁੱਜਦੇ ਲੋਕ ਹੁਣ ਦੁਬਈ ਵੱਲ ਜਾਣ ਨੂੰ ਤਰਜੀਹ ਦੇਣ ਲੱਗ ਪਏ ਨੇ, ਉੱਥੇ ਵਸਣ ਨੂੰ ਤਰਜੀਹ ਦੇ ਰਹੇ ਨੇ ਤੇ ਇਸ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਨਿਭਾ ਰਹੀ ਹੈ ਉੱਥੋਂ ਦੀ ਗੋਲਡਨ ਵੀਜ਼ਾ ਪ੍ਰਣਾਲੀ।